ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫਿਰ ਹਾਜ਼ਰ ਹਾਂ। ਸਾਡੇ ਨਾਲ ਤੀਰਥ ਸਿੰਘ ਜੀ ਮੌਜੂਦ ਨੇ, ਜਿਹੜੇ ਮੰਨੇ ਪਰਮੰਨੇ ਸਟੂਡੈਂਟ visa ਸਲਾਹਕਾਰ ਨੇ। ਅੱਜ ਬੜਾ ਗੰਭੀਰ ਟੌਪਿਕ ਹੈ। ਪਿਛਲੇ ਸਾਲ ਵਰ੍ਹੇ ਚੌਵੀ ਚ ਕੈਨੇਡਾ ਦੇ ਵਿੱਚ ਬਹੁਤ ਰੌਲਾ ਰਿਹਾ ਕਿ ਸਾਡੇ ਹਜ਼ਾਰਾਂ ਲੱਖਾਂ ਵਿਦਿਆਰਥੀ ਨੇ ਜਿਹੜੇ ਉਹ ਭਾਰਤ ਵਾਪਸ ਮੋੜੇ ਜਾ ਸਕਦੇ ਨੇ। ਬਹੁਤ ਸਾਰੇ ਵਿਦਿਆਰਥੀ ਸੰਘਰਸ਼ ਦੇ ਰਾਹ ਤੇ ਵੀ ਨੇ। ਹੁਣ ਵਰ੍ਹਾ ਵੀਹ ਸੌ ਪੱਚੀ, ਇਸ ਵਰ੍ਹੇ ਦੇ ਵਿੱਚ ਕੈਨੇਡਾ ਦੇ ਵਿੱਚ ਚੋਣਾਂ ਵੀ ਨੇ, ਪਰ ਕੀ ਅੱਜ ਇਸ ਵਰ੍ਹੇ ਦੇ ਵਿੱਚ ਜਦੋਂ ਅਸੀਂ ਸ਼ੁਰੂ ਚ ਆ ਇਸ ਵਰ੍ਹੇ ਦੇ, ਤੇ ਅਸੀਂ ਅਗਰ ਇਸ ਟੌਪਿਕ ਤੇ ਗੱਲ ਕਰੀਏ ਤੇ ਕੀ ਇਸ ਵਰ੍ਹੇ ਵਿਦਿਆਰਥੀ ਕੈਨੇਡਾ ਤੋਂ ਧੜਾ ਧੜ ਵਾਪਸ ਮੁੜਨਗੇ, ਜਿਨ੍ਹਾਂ ਦਾ ਪੋਸਟ ਸਟੱਡੀ work ਪਰਮਿਟ ਖਤਮ ਹੋ ਰਿਹਾ, ਜਿਨ੍ਹਾਂ ਨੂੰ ਪੀਆਰ ਨਹੀਂ ਮਿਲੀ? ਇਹਦੇ ਉੱਪਰ ਕਲੈਰਿਟੀ ਲੈਣੀ ਆ ਤੀਰਥ ਜੀ ਤੋਂ। ਤੀਰਥ ਜੀ, ਸਤਿ ਸ਼੍ਰੀ ਅਕਾਲ।
Thank you sir, ਦੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੀਰਥ ਜੀ, ਬਹੁਤ ਸਾਰੇ ਸਾਡੇ ਵਿਦਿਆਰਥੀਆਂ ਬਾਰੇ ਖਬਰਾਂ ਆਉਂਦੀਆਂ ਸੀ ਜਿਹੜੀਆਂ ਲਗਾਤਾਰ ਪਿਛਲੇ ਸਾਲ ਤੋਂ, ਉਹਨਾਂ ਦੇ ਮਾਪੇ, ਰਿਸ਼ਤੇਦਾਰ ਚਿੰਤਿਤ ਜ਼ਰੂਰ ਨੇ। ਹੁਣ ਮੈਂ ਚਾਹੂੰਗਾ ਇਹਦੇ ਤੇ ਕਲੈਰਿਟੀ ਦਿਓ, ਇਸ ਵਾਰ ਉਹਨਾਂ ਵਿਦਿਆਰਥੀਆਂ ਦੇ ਮੁੜਨ ਦਾ ਖਤਰਾ ਹੈ, ਮੁੜਨਗੇ ਜਾਂ ਨਹੀਂ?
ਤੇ ਬਿਲਕੁਲ ਸਰ, ਇਹ ਜਿਹੜਾ ਉਹ ਟੌਪਿਕ ਆ ਜਿੱਥੇ ਨਾ ਬਹੁਤ ਘੱਟ ਬੰਦੇ, ਮੈਂ ਤਾਂ ਕਹੂੰਗਾ, ਗੱਲ ਕਰਨਾ ਪਸੰਦ ਕਰਦੇ। ਉਹਨਾਂ ਨੂੰ ਲੱਗਦਾ ਕਿ ਯਾਰ ਕਾਹਦੇ ਵਾਸਤੇ ਅਸੀਂ ਅਸੀਂ ਤਾਂ ਪੈਸਾ ਕਮਾ ਲਿਆ, ਬਾਹਰ ਬੱਚੇ ਭੇਜ ਦਿੱਤੇ। ਪਰ ਜਿੱਦਾਂ ਸਭ ਨੂੰ ਪਤਾ ਹੋਊਗਾ, ਜਿਹੜੇ ਬੱਚੇ ਸਾਡੇ ਨਾਲ ਜੁੜਦੇ ਆ ਪਿਛਲੇ ਸਪੈਸ਼ਲੀ ਮਤਲਬ ਕਿ ਮੈਂ ਤਾਂ ਕਹੂੰਗਾ ਛੇ ਕੁ ਮਹੀਨੇ ਤੋਂ, ਉਹੀ ਬੱਚਿਆਂ ਨੂੰ ਅਸੀਂ ਆਪਣੇ ਆਪ ਨੂੰ ਜ਼ਿਆਦਾਤਰ ਸਾਡੇ ਸ਼ੋਜ਼ ਜਿਹੜੇ ਡੈਡੀਕੇਟ ਕੀਤੇ ਹੋਏ, ਜਿਹੜੇ ਬੱਚੇ ਸਾਡੇ ਪਹੁੰਚੇ ਹੋਏ ਆ, ਮਤਲਬ ਕਿ ਆਪਣੇ ਇਨਸਾਨੀਅਤ ਤੌਰ ਤੇ ਫਰਜ਼ ਸਮਝਦੇ ਆ ਕਿ ਹਾਂ, ਜੇ ਬੱਚਿਆਂ ਨੂੰ ਅਸੀਂ ਕੁਝ ਸਾਡੀ ਸਲਾਹ ਨਾਲ ਜੇ ਉਹ ਮੋਟੀਵੇਟ ਹੋ ਕੇ ਸਹੀ ਫੈਸਲਾ ਲੈ ਸਕਣ ਤੇ ਉਹ then ਬਹੁਤ ਅਸੀਂ, ਮੈਂ ਤਾਂ ਕਹੂੰਗਾ, ਆਪਣੇ ਆਪ ਨੂੰ ਲੱਕੀ ਫੀਲ ਕਰਾਂਗੇ। ਤੋ ਅੱਜ ਮੈਂ ਸਰ ਦੱਸ ਦੇਵਾਂ, ਇਹ ਜਿਹੜਾ ਸਰ ਤੁਹਾਡਾ ਸਵਾਲ ਆ ਨਾ, ਕਿਤੇ ਨਾ ਕਿਤੇ ਨਾ ਬਹੁਤ ਵੱਡਾ ਸੱਚ ਵੀ ਹੈਗਾ ਤੇ ਪੇਰੈਂਟਸ ਖਾਸ ਤੌਰ ਤੇ ਮੰਨੀ ਬੈਠਾ ਵਾ ਸਰ ਇੰਡੀਆ 'ਚ, ਜਿਹਦੇ ਬੱਚੇ ਦਾ ਇਸ ਸਾਲ work ਪਰਮਿਟ ਮੁੱਕ ਰਿਹਾ ਨਾ ਦੋ ਹਜ਼ਾਰ ਪੱਚੀ ਦੇ ਵਿੱਚ ਜਾਂ ਉਹਦਾ visa ਮੁੱਕ ਰਿਹਾ, ਤੇ ਉਹ ਮੰਨੀ ਬੈਠਾ ਵਾ ਕਿ ਉਹਦਾ ਧੀ ਪੁੱਤ ਹੁਣ ਵਾਪਸ ਆਉਣਾ ਪੈਣਾ ਉਹਨੂੰ, ਮਤਲਬ ਕਿ ਉਹਨਾਂ ਕੋਲ ਹੈ ਨਹੀਂਗਾ। ਤੇ ਉੱਪਰੋਂ ਮੈਂ ਤਾਂ ਕਹੂੰਗਾ ਜਦੋਂ ਉਹ ਸਵੇਰੇ ਉੱਠਦਾ, ਜਦੋਂ ਉਹ ਸਾਹਮਣੇ ਫੋਨ ਦੇਖਦਾ ਸਰ, ਮੈਂ ਤਾਂ ਕਹੂੰਗਾ ਇੰਨੇ ਕਿ ਮੈਂ ਤਾਂ ਕਹੂੰਗਾ ਵਿਊਜ਼ ਲੈਣ ਦੇ ਚੱਕਰਾਂ ਦੇ ਵਿੱਚ ਨਾ ਕਿ ਇੰਨਾ ਕੁ ਜ਼ਿਆਦਾ ਕਿਹਾ ਜਾਂਦਾ, ਸਭ ਨੂੰ ਪਤਾ ਕਿ ਸੱਤਰ ਹਜ਼ਾਰ ਤੋਂ ਨੰਬਰ ਸ਼ੁਰੂ ਹੋ ਕੇ ਕਈ ਮਿਲੀਅਨਸ ਵਿੱਚ ਜਿਹੜਾ ਕਿ ਇਹ ਨੰਬਰ ਜਾ ਚੁੱਕਾ, ਉਣੰਜਾ ਲੱਖ ਤੱਕ ਨੰਬਰ ਚਲਾ ਗਿਆ ਸੀਗਾ। ਤੇ ਪਰ ਅੱਜ ਮੈਂ ਤੁਹਾਡੇ ਨਾਲ ਫੈਕਟਸ ਦੀ ਗੱਲ ਕਰਨੀ ਆ ਸਰ। ਪਹਿਲਾਂ ਤਾਂ ਨਾ ਸਾਨੂੰ ਸਮਝਣਾ ਪੈਣਾ ਵਾ, ਜਿਹੜਾ ਉੱਥੇ visa ਵਾ ਨਾ, ਉੱਥੇ visa ਉੱਥੇ ਇੱਕ ਪਰਮਿਸ਼ਨ ਆ ਕਿ ਹਾਂ ਵੀ ਮੈਂ ਤੁਹਾਡੀ ਕੰਟਰੀ ਰਹਿ ਸਕਦਾ ਵਾਂ। ਤੇ ਖਾਸ ਤੌਰ ਤੇ ਸਟੂਡੈਂਟ ਤੇ ਜਿਹੜੇ ਪੜ੍ਹੇ ਹੋਏ ਆ, ਸਭ ਨੇ ਉਹ ਤਿੰਨ ਤਿੰਨ ਸਾਲ ਦੇ work ਪਰਮਿਟ ਲਏ। ਖਤਰਾ ਤਾਂ ਇਸ ਲਈ ਟੈਨਸ਼ਨ ਉਹਨਾਂ ਨੂੰ ਹੀ ਆ ਨਾ ਜਿਹਨਾਂ ਨੇ ਪੀਆਰ ਫਾਈਲਾਂ ਲਾਈਆਂ ਸੀ, ਪੁਆਇੰਟ ਬਣੇ ਨਹੀਂ, ਤੇ ਹੁਣ ਉਹਨਾਂ ਨੂੰ ਲੱਗਦਾ ਕਿ ਉਹਨਾਂ ਦੇ ਹੁਣ ਦੁਬਾਰਾ ਜੇ ਐਕਸਟੈਂਡ ਨਾ ਹੋਏ ਤਾਂ ਕਿੱਦਾਂ। ਸਰ ਦੱਸ ਦੇਵਾਂ, ਪੀਆਰ ਜਿਹੜਾ work ਪਰ ਜਿਹੜਾ visa ਐਕਸਟੈਂਡ ਕਰਾਉਣਾ, visa ਐਕਸਟੈਂਡ ਕਰਾਉਣ ਦੀਆਂ ਉਹਨਾਂ ਕੋਲ ਮਲਟੀਪਲ ਕੈਟਾਗਰੀਜ਼ ਆ, ਤੇ ਉੱਪਰ ਆਪਾਂ ਨੂੰ ਕਰਾਉਣਾ ਪੈਣਾ। ਪਰ ਜੇ ਤੁਹਾਨੂੰ ਲੱਗੇ, ਜਦੋਂ ਪਿੱਛੇ ਜੇ ਨਾ ਮੈਂ ਦੇਖਿਆ ਕਈ ਵਾਰੀ ਇੱਦਾਂ ਦੀਆਂ ਗੱਲਾਂ ਵੀ ਉੱਥੇ ਉੱਠੀਆਂ ਸੀ ਕਿ ਸਾਨੂੰ ਐਕਸਟੈਂਸ਼ਨਾਂ ਦਿੱਤੀਆਂ ਜਾਣ, ਨੋ ਡਾਊਟ ਕੈਨੇਡਾ ਨੇ ਦਿੱਤੀਆਂ ਸੀ ਪਿਛਲੇ ਸਮੇਂ ਲੋਕਡਾਊਨ ਦੇ ਵਿੱਚ, ਘੱਟੋ ਘੱਟ ਡੇਢ ਕੁ ਸਾਲ ਤੱਕ ਦੀ ਕਿਹੜੀ ਬੱਚਿਆਂ ਨੂੰ ਐਕਸਟੈਂਸ਼ਨਾਂ ਦੇ ਦਿੱਤੀਆਂ ਸੀਗੀਆਂ, ਪਰ ਯਾਰ ਹੁਣ ਇਹ ਮਿਲਣ ਦੇ ਅਸਾਰ ਨਹੀਂ ਹੈਗੇ। ਸੋ ਮੈਂ ਇਸ ਚੀਜ਼ ਨੂੰ ਕਹੂੰਗਾ ਕਿ ਮੈਨੂੰ ਲੱਗਦਾ ਕਿ ਆਪਾਂ ਕੋਈ ਇੱਦਾਂ ਦੇ ਆਪਣੇ ਆਪ ਨੂੰ ਜਾਲ 'ਚ ਨਾ ਫਸਾਈਏ ਕਿ ਸ਼ਾਇਦ ਮੈਨੂੰ ਮਿਲ ਜੇ, ਸ਼ਾਇਦ ਮੈਨੂੰ ਕੈਨੇਡਾ ਆ ਕੇ ਦੇ ਦੇ। ਤੇ ਮੈਂ ਅੱਗੇ ਵੀ ਕਹਿੰਦਾ ਹੁੰਦਾ ਆ, ਜਿੰਨੇ ਬੱਚੇ ਅੱਜ ਦੀ ਡੇਟ 'ਚ ਲੱਖਾਂ ਦੀ ਤਾਦਾਦ 'ਚ ਉੱਥੇ ਸੈਟਲ ਹੋਏ, ਪੱਕੇ ਹੋਏ ਆ ਨਾ, ਜਿਹੜੇ ਪੀਆਰ ਮਿਲੀ ਆ, ਤੇ ਸਰ ਉਹਨੇ ਪੀਆਰ ਲਈ ਆ, ਉਹਨਾਂ ਨੂੰ ਪੀਆਰ ਘਰ ਬੈਠਿਆਂ ਨੂੰ ਨਹੀਂ ਮਿਲੀ ਸੀ। ਤੇ ਪੀਆਰ ਮਿਲਦੀ ਆ ਪੁਆਇੰਟ ਬੇਸ ਸਿਸਟਮ ਤੇ। ਹਾਂ, ਪਹਿਲੋਂ ਪੀਐਨਪੀ ਬੜੀ ਚੱਲਣ ਦੀ ਸੀ, ਉਹਦੇ ਨਾਲ ਬੱਚਿਆਂ ਨੇ ਬੜੀ ਪੀਆਰ ਲਈ, ਪਰ ਬੱਚੇ ਵਧੀਆ ਮਤਲਬ ਕਿ ਮੇਨ ਵੱਡੇ ਸ਼ਹਿਰਾਂ 'ਚ ਰਹਿ ਕੇ ਉਹਨਾਂ ਨੇ ਸਹੀ ਪੜ੍ਹ ਕੇ, ਸਹੀ ਜੌਬ ਲੈ ਕੇ, ਆਪਣਾ ਐਕਸਪੀਰੀਅੰਸ ਗੇਨ ਕਰਕੇ, ਆਇਲਟਸ ਦੇ ਸਕੋਰ ਵਧਾ ਕੇ, ਫਰੈਂਚ ਸਿੱਖ ਕੇ ਉਹਨਾਂ ਨੇ ਸਿੱਧੀਆਂ ਪੀਆਰ ਵੀ ਲਈਆਂ ਵਾ। ਸੋ ਪੀਆਰ ਪਹਿਲੀ ਗੱਲ ਤਾਂ ਲੈਣੀ ਪੈਣੀ ਆ। ਤੇ ਉਹ ਜਿਹੜੇ ਬੱਚੇ ਪਹਿਲੀ ਗੱਲ ਤਾਂ ਉਹਨਾਂ ਨੇ ਜਿਹੜਾ ਡੇਟਾ ਆ ਰਿਹਾ ਨਾ, ਉਹਨਾਂ ਨੇ ਡੇਟਾ ਆ ਰਿਹਾ ਕਿ ਹਾਂ ਵੀ ਇੰਨੇ ਲੱਖ ਦਾ work ਪਰਮਿਟ ਮੁੱਕੂਗਾ, ਮਤਲਬ ਇਹ ਨਹੀਂ ਕਿ ਸਾਰੇ ਵਾਪਸ ਆ ਜਾਣਗੇ, ਠੀਕ ਹੈ ਨਾ। ਸੋ ਤੁਹਾਨੂੰ ਰਹਿਣ ਨੂੰ ਉੱਥੇ visa ਲੈਣਾ ਪੈਣਾ ਤੇ ਤੁਸੀਂ ਆਪਣਾ visa ਐਕਸਟੈਂਡ ਕਰਾ ਸਕਦੇ, ਤੇ ਉਹਦੇ ਲਈ ਹੋਰ ਮਲਟੀਪਲ ਰਾਸਤੇ ਆ। ਸੋ ਤੁਹਾਡੇ ਕੋਲ ਜੇ ਕੋਈ EMPLOYER ਆ, ਅੱਜ ਮੈਂ ਤੇ ਕਲੈਰਿਟੀ ਦੇ ਦਾਂ, ਐਲ ਐਮ I ਦੇ ਪੰਜਾਹ ਪੁਆਇੰਟ ਬੰਦ ਹੋਏ ਆ ਸਰ, ਕਿ ਐਲ ਐਮ I ਦੇ ਜਦੋਂ ਨਾ ਹੁਣ ਜੇ ਇਹ ਵੀ ਦੱਸ ਦੇਵਾਂ, ਜੇ ਪੁਆਇੰਟ ਬੰਦ ਹੋਏ, ਸਾਰੇ ਲਈ ਬੰਦ ਹੋਏ, ਪੁਆਇੰਟਾਂ ਡਿੱਗ ਜਾਣੀਆਂ ਤੇ ਵਾਧੂ ਬੱਚੇ ਨੇ ਉੱਦਾਂ ਹੀ ਪੀਆਰ ਸਿੱਧੀਆਂ ਲੈ ਜਾਣੀਆਂ। ਤੇ ਮੈਂ ਹੋਰ ਦੱਸ ਦੇਵਾਂ, ਜੇ ਐਲ ਐਮ I ਦੇ ਸਿਰ ਐਲ ਐਮ I ਦੇ ਪੰਜਾਹ ਪੁਆਇੰਟ ਬੰਦ ਹੋਏ, ਐਲ ਐਮ I ਨਹੀਂ ਬੰਦ ਹੋਈ, work ਪਰਮਿਟ ਨਹੀਂ ਬੰਦ ਹੋਇਆ, ਤੁਹਾਡਾ ਬੱਚਾ ਅੱਜ ਵੀ ਉੱਥੇ ਰਹਿ ਕੇ ਆਪਣੇ EMPLOYER ਤੋਂ, ਮੈਂ ਤਾਂ ਕਹੂੰਗਾ ਜਿਹੜੇ EMPLOYER ਤੋਂ ਉਹ ਕੰਮ ਕਰਦਾ ਵਾ ਉਹਦੇ, ਮੈਂ ਤਾਂ ਕਹੂੰਗਾ EMPLOYERS ਨਾਲ ਵਧੀਆ ਆਪਣੇ ਬੱਚਿਆਂ ਨੂੰ ਕੋਈ ਰਿਲੇਸ਼ਨਸ ਬਣਾਉਣ, ਵਧੀਆ ਸਕਿੱਲ ਸਿੱਖਣ। ਉਸ EMPLOYER ਤੋਂ ਤੁਸੀਂ ਵੀ ਜਿਹੜੀ ਕਿ ਜੇ ਉਹਦੇ ਕੋਲ ਅਪਰੂਵਲ ਹੈਗੀ ਆ, ਉਹਦੀ ਕੰਪਨੀ ਵਧੀਆ ਵਾ, ਤੇ ਤੁਸੀਂ ਉਸੇ ਕੰਪਨੀ ਦੇ ਵਿੱਚ ਆਪਣਾ work ਪਰਮਿਟ ਨਾਲ ਆਪਣਾ visa ਵਧਾ ਸਕਦੇ ਆ। ਸੋ ਤੁਹਾਨੂੰ ਉਹਦੇ work ਐਕਸਪੀਰੀਅੰਸ ਦੇ ਪੁਆਇੰਟ ਤਾਂ ਮਿਲਣੇ ਹੀ ਜਿਹੜੇ ਹੈਗੇ ਆ। ਸੋ ਇਹ ਚੀਜ਼ਾਂ ਜਿਹੜੀਆਂ ਕਿ ਹੋਰ ਵੀ ਜਿਹੜੇ ਬੈਨੀਫਿਟ ਹੈਗੇ ਆ। ਸੋ ਕਈ ਬੱਚੇ ਨਾ ਇਹਦੇ ਵਿੱਚ ਹੋਰ ਮੈਂ ਦੱਸ ਦੇਵਾਂ ਸਰ, ਉੱਥੇ ਨਾ ਸਟੱਡੀ ਪਰਮਿਟ ਵੀ ਐਕਸਟੈਂਡ, work ਪਰਮਿਟ ਤੋਂ ਦੁਬਾਰਾ ਸਟੱਡੀ ਪਰਮਿਟ ਆ ਜਾਂਦੇ ਆ, ਕੋਰਸਸ ਕੋਈ ਟੈਂਪਰੇਰੀ 'ਚ ਲੈ ਕੇ। ਸੋ ਮੈਂ ਤਾਂ ਕਹਿੰਦਾ ਜੇ ਲੈਣਾ ਵਾ ਤਾਂ ਕੋਰਸ ਟੈਂਪਰੇਰੀ ਨਾ ਲੈ ਕੇ, ਬੈਠ ਕੇ ਆਪਣੀ ਪ੍ਰੋਫਾਈਲ ਅਸੈਸ ਕਰਕੇ ਜਾਂ ਕਰਵਾ ਕੇ ਆਪਣੀ ਪ੍ਰੋਫਾਈਲ ਅਸੈਸ ਕਰਕੇ then ਜਿਹੜਾ ਕੋਈ ਸਕਿੱਲ ਬੇਸਡ ਕੋਰਸ ਲਓ। ਨਹੀਂ ਤਾਂ ਟੈਂਪਰੇਰੀ ਜਾਂ ਦੋ ਦੋ ਤਿੰਨ ਤਿੰਨ ਛੇ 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 ਮਹੀਨੇ ਦੇ ਜਿਹੜੇ ਵੀਜ਼ੇ ਵਧਾ ਕੇ ਜਾਂ ਸਾਲ ਸਾਲ ਦੇ visa, ਫਿਰ ਨਹੀਂ ਦੁਬਾਰਾ ਆਪਾਂ ਫੇਰ ਆਪ ਉੱਤੇ ਖੜੇ ਹੋ ਜਾਵਾਂਗੇ। ਸੋ ਇਸ ਵੇਲੇ ਸਾਰਿਆਂ ਦੇ ਮਾਈਂਡ 'ਚ ਇੱਕ ਪ੍ਰਾਇਓਰਟੀ ਚਾਹੀਦੀ ਆ। ਪਹਿਲੇ ਮੈਂ ਦੱਸ ਦੇਵਾਂ, ਇੰਨਾ ਬੱਚਾ ਵਾਪਸ ਨਹੀਂ ਆਉਂਦਾ। ਸੋ ਜਿਹੜੇ ਬੱਚੇ ਇਸ ਵੇਲੇ ਤਾਦਾਦ 'ਚ ਹੈਗੇ ਤਾਂ ਉਹਨਾਂ ਨੂੰ ਮੈਂ ਕਹੂੰਗਾ ਬੈਠੋ, ਬੈਠ ਕੇ ਆਪਣੀ ਫਾਈਲ ਆਪ ਐਨਾਲਿਸਿਸ ਕਰੋ ਕਿ ਤੁਹਾਡੀ ਫਾਈਲ ਦੇ ਪੁਆਇੰਟ ਵੱਧ ਕਿੱਦਾਂ ਸਕਦੇ ਆ। ਸੋ ਹੁਣ ਤਾਂ ਸਰ ਵਿਨ ਵਿਨ ਸਿਚੁਏਸ਼ਨ ਆ, ਕਿਉਂਕਿ ਹੁਣ ਤਾਂ ਮਾਪਿਆਂ ਦੇ ਕੋਲ ਮੈਂ ਤਾਂ ਕਹੂੰਗਾ ਸ਼ਾਹੂਕਾਰੀ ਵੀ ਨਹੀਂ ਚਾਹੀਦੀ ਹੈਗੀ, ਕਿਉਂਕਿ ਜਿਹੜੇ ਹੁਣ ਸ਼ਾਹੂਕਾਰੀ ਦੇ ਪੁਆਇੰਟ ਮਿਲਦੇ ਸੀਗੇ, ਪੈਸੇ ਦੇ ਕੇ ਪੁਆਇੰਟ, ਮਤਲਬ ਵੀ ਬੜਾ ਜੋ ਐਲ ਐਮ I ਜੋ ਕੁਝ ਵੀ ਚੱਲਦਾ ਸੀਗਾ, ਕਿਉਂਕਿ ਗਵਰਨਮੈਂਟ ਨੇ ਆਪ ਕਿਹਾ ਕਿ ਐਲ ਐਮ ਆਈਆਂ ਵਿਕੀਆਂ, ਉਹਨਾਂ ਨੇ ਆਫੀਸ਼ੀਅਲੀ ਇਹ ਡਿਕਲੇਅਰ ਕੀਤਾ, ਸੋ ਬੰਦ ਆ। ਸੋ ਤੁਸੀਂ ਆਪਣੀ, ਮੈਂ ਤਾਂ ਕਹੂੰਗਾ, work ਐਕਸਪੀਰੀਅੰਸ ਦੇ ਨਾਲ ਪੁਆਇੰਟ ਵਧਾ ਸਕਦੇ ਆ, ਆਪਣੀ ਇੰਗਲਿਸ਼ ਐਬਿਲਿਟੀ, ਲੈਂਗੁਏਜ ਐਬਿਲਿਟੀ ਜਿਹਨੂੰ ਕਹ ਲਓ, ਇੰਗਲਿਸ਼ ਦੇ ਨਾਲ, ਫਰੈਂਚ ਦੇ ਨਾਲ ਪੁਆਇੰਟ ਵਧਾ ਸਕਦੇ ਆ। ਤਾਂ ਕਈ ਬੱਚੇ ਨਾ, ਬੱਚੇ ਵੀ ਸਾਡੇ ਢੇਰੀ ਢਾਹ ਜਾਂਦੇ ਆ ਕਿ ਮੈਨੂੰ ਮੇਰੀ ਫੀਲਡ 'ਚ ਕੰਮ ਨਹੀਂ ਮਿਲਣਾ। ਸਰ ਮੈਂ ਤਾਂ ਕਹੂੰਗਾ ਸਭ ਤੋਂ ਸੌਖਾ ਕੰਮ ਆ ਹਾਰ ਮੰਨਣਾ ਕਿ ਮੈਨੂੰ ਨਹੀਂ ਮਿਲਣਾ। ਉਹ ਤਾਂ ਫਿਰ ਹੈਗਾ ਹੀ ਆ ਨਾ। ਫਿਰ ਜੇ ਦੁਬਾਰਾ ਦੱਸਦਾ, ਸਟੂਡੈਂਟ visa ਇੱਕ ਆਹ ਰਸਤਾ ਸੀ, ਪੀਆਰ ਵੱਖਰਾ ਰਸਤਾ, ਤੇ ਜੇ ਪੀਆਰ ਲੈਣੀ ਹੈ ਤੇ ਉੱਥੇ ਰਸਤੇ ਤੇ ਚੱਲ ਕੇ ਪੀਆਰ ਮਿਲਣੀ ਆ। ਸਟੂਡੈਂਟ ਵੀਜ਼ੇ ਦੇ ਰਸਤੇ ਜਿੱਥੇ ਆਪਾਂ ਖੜੇ, ਘਰ ਬੈਠੇ ਪੀਆਰ ਨਹੀਂ ਆਉਣੀ। ਸੋ ਬੱਚਾ ਤੇ ਪਹਿਲੀ ਗੱਲ ਮੈਂ ਦੱਸੂੰਗਾ ਅੱਜ ਬਾ ਦਰਸ਼ਕਾਂ ਨੂੰ ਵੀ ਕਹਿ ਦੇਵਾਂ, ਤੁਸੀਂ ਵੀ ਅੱਜ ਦੇਖਿਓ ਕਿੰਨੇ ਕੁ ਬੱਚਾ ਤੁਸੀਂ ਆਲੇ ਦੁਆਲੇ ਕੋਈ ਬੱਚਾ ਵਾਪਸ ਆਇਆ ਦੇਖਿਆ? ਸਾਲ ਹੋ ਗਿਆ ਰੌਲਾ ਪੈਂਦੇ ਨੂੰ। ਸੋ ਹਾਂ, ਬੱਚਾ ਵਾਪਸ ਆਇਆ ਦੇਖਿਆ, ਮੈਂ ਦੇਖੇ ਬੱਚਾ, ਪਰ ਬੱਚਾ ਉਹ ਵਾਪਸ ਆਇਆ ਜਿਹੜਾ ਆਪ ਆਉਣਾ ਹੀ ਚਾਹੁੰਦਾ ਸੀ। ਸਰ ਬੱਚਾ ਉਹ ਵਾਪਸ ਆਇਆ ਜਿਹੜਾ ਸਾਲ ਸਾਲ ਕਾਲਜ ਹੀ ਨਹੀਂ ਗਿਆ।
ਠੀਕ ਹੈ ਨਾ ਜੀ? ਜਿਹੜਾ ਐਲੀਜੀਬਲ ਹੀ ਨਹੀਂ ਸੀਗਾ ਆਪਣਾ work visa ਵਧਾਉਣ ਨੂੰ, ਜਿਹੜਾ ਹਿੰਮਤ ਹੀ ਛੱਡ ਗਿਆ, ਮਤਲਬ ਜਿਹੜਾ ਜਿਹਦਾ ਪਿੱਛੇ ਸਰਦਾ ਸੀ, ਹਾਂ, ਉਹ ਬੱਚਾ ਜਿਹੜਾ ਕਿ ਮੈਂ ਜ਼ਰੂਰ ਵਾਪਸ ਆਇਆ ਦੇਖਿਆ। ਪਰ ਜਿਹੜੇ ਬੱਚੇ ਨੂੰ ਪਤਾ ਨਾ ਪਿੱਛੇ ਮਜਬੂਰੀਆਂ, ਜਾਂ ਜਿਹੜੇ ਬੱਚੇ ਨੂੰ ਪ੍ਰੋਪਰ ਉਹਨੇ ਰਿਸਰਚ ਜਾਂ ਗਾਈਡੈਂਸ ਤੇ ਮਿਹਨਤ ਕੀਤੀ ਆ, ਸਰ, ਉਹ ਬੱਚਾ ਸਿਰਾ ਜ਼ਰੂਰ ਲਾਊਗਾ ਹੀ ਲਾਊਗਾ।
ਚਲੋ, ਸੋ ਬਹੁਤ ਹੀ ਅ, ਮਹੱਤਵਪੂਰਨ ਟੌਪਿਕ ਸੀ ਜਿਹਦੇ ਉੱਪਰ ਸਾਨੂੰ ਐਡਰੈਸ ਕੀਤਾ ਤੀਰਥ ਸਿੰਘ ਜੀ ਨੇ। ਕੋਈ ਵੀ ਵਿਦਿਆਰਥੀ ਕਿਸੇ ਤਰ੍ਹਾਂ ਦੀ ਕਨਫਿਊਜ਼ਨ ਹੈ, ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਤੇ ਗੱਲ ਕਰੋ। ਔਰ ਮਈ ਇਨਟੇਕ ਦੀਆਂ ਫਾਈਲਸ ਲੱਗ ਰਹੀਆਂ ਨੇ, ਸਤੰਬਰ ਇਨਟੇਕ ਦੀਆਂ ਫਾਈਲਸ ਲੱਗ ਰਹੀਆਂ ਨੇ। ਸੋਚ ਸਮਝ ਕੇ ਫਾਈਲ ਲਾਣੀ ਹੈ, ਤੀਰਥ ਜੀ ਦੇ ਨਾਲ ਗੱਲ ਕਰਕੇ ਫਾਈਲ ਲਾਣੀ ਹੈ, ਉਸ ਕੋਰਸ ਚ ਲਾਉਣੀ ਹੈ ਜਿਹਦੇ ਚ ਪੋਸਟ ਸਟੱਡੀ work ਪਰਮਿਟ ਵੀ ਹੈ ਔਰ ਕੱਲ੍ਹ ਨੂੰ ਪੀਆਰ ਦਾ ਰਾਹ ਵੀ ਜਿਹਦੇ ਵਿੱਚ ਖੁੱਲ੍ਹਦਾ ਹੈ। Thank you so much, Tirath ji.